ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਤੁਹਾਨੂੰ ਆਪਣੇ ਪਿੰਡ ਬੇਲਾ ਦੇ ਹੋਣਹਾਰ ਨੌਜਵਾਨਾਂ ਵੱਲੋਂ ਕੀਤੇ ਸ਼ਲਾਘਾਯੋਗ ਉਪਰਾਲੇ ਦਿਖਾਉਣ ਜਾ ਰਿਹਾ ਹਾਂ, ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ ਹਾਂ। ਉਹਨਾਂ ਦੇ ਕੀਤੇ ਗਏ ਇਹ ਉਪਰਾਲਿਆਂ ਦਾ ਆਨੰਦ ਅੱਜ ਸਾਰਾ ਪਿੰਡ ਮਾਣ ਰਿਹਾ ਹੈ। ਸੋ ਵੀਡੀਓ ਨਾਲ ਦੋਸਤੋ ਬਣੇ ਰਹੋ। ਹੋ ਸਕਦਾ ਹੈ ਕਿਸੇ ਨੂੰ ਇਹ ਵੀਡੀਓ ਵੇਖ ਕੇ ਕਿਸੇ ਹੋਰ ਪਿੰਡ ਦੇ ਨੌਜਵਾਨਾਂ ਦੇ ਅੰਦਰ ਇਹ ਉਤੇਜਨਾ, ਇਹ ਉਜਾਗਰਤਾ ਜਾਗ ਜਾਵੇ, ਉਹ ਵੀ ਇਸ ਤਰ੍ਹਾਂ ਦੇ ਹੋਣਹਾਰ ਨੌਜਵਾਨਾਂ ਵਾਂਗੂ ਇਸ ਤਰ੍ਹਾਂ ਦੇ ਸ਼ਲਾਘਾਯੋਗ ਉਪਰਾਲੇ ਕਰ ਸਕਣ। ਮੇਰੇ ਪਿੰਡ ਦੇ ਹੋਣਹਾਰ ਨੌਜਵਾਨਾਂ ਵੱਲੋਂ ਇੱਕ ਕਮੇਟੀ, ਇੱਕ ਕਲੱਬ ਰਜਿਸਟਰਡ ਕਰਵਾਇਆ ਗਿਆ, ਜਿਸ ਦਾ ਨਾਮ ਹੈ ਪੰਜਾਬ ਯੂਥ ਕਲੱਬ ਬੇਲਾ। ਸੋ ਇਸ ਕਲੱਬ ਦੇ ਮਾਧਿਅਮ ਰਾਹੀਂ ਮੇਰੇ ਪਿੰਡ ਦੇ ਨੌਜਵਾਨਾਂ ਨੇ ਹਮੇਸ਼ਾ ਲੋਕ ਹਿੱਤਾਂ ਲਈ, ਲੋਕ ਭਲਾਈ ਲਈ ਹਮੇਸ਼ਾ ਵਡਮੁੱਲੇ ਅਤੇ ਸ਼ਲਾਘਾਯੋਗ ਉੱਦਮ ਕੀਤੇ ਹਨ। ਨੌਜਵਾਨਾਂ ਵੱਲੋਂ ਕੀਤੇ ਗਏ ਖੂਬਸੂਰਤ ਉੱਦਮਾਂ ਚੋਂ ਅੱਜ ਮੈਂ ਇਹ ਵੀਡੀਓ ਲੈ ਕੇ ਆਇਆ ਦੋਸਤੋ। ਉਹਨਾਂ ਵੱਲੋਂ ਕੀਤੇ ਗਏ ਉਪਰਾਲਿਆਂ ਚੋਂ ਅੱਜ ਇੱਕ ਉਪਰਾਲਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ। ਵੈਸੇ ਮੇਰਾ ਪਿੰਡ ਬੇਲਾ ਰੋਪੜ ਜ਼ਿਲ੍ਹੇ ਦਾ ਬਹੁਤ ਹੀ ਖੂਬਸੂਰਤ ਪਿੰਡ ਹੈ, ਵਿਕਸਿਤ ਪਿੰਡ ਹੈ। ਮੇਰੇ ਪਿੰਡ ਦੇ ਚਾਰੋਂ ਤਰਫ ਵਾਤਾਵਰਨ ਹਰਿਆ ਭਰਿਆ ਹੈ। Punjab youth club Bela, block Shri Chamkaur Sahib, Rupnagar, ਮਾਨਤਾ ਪ੍ਰਾਪਤ ਯੁਵਕ ਸੇਵਾਵਾਂ ਵਿਭਾਗ ਅਤੇ ਨਹਿਰੂ ਯੁਵਾ ਕੇਂਦਰ, ਜਿਹਦੇ ਚੇਅਰਮੈਨ ਸਰਦਾਰ ਅਵਤਾਰ ਸਿੰਘ, ਸਰਪ੍ਰਸਤ ਹਰਪ੍ਰੀਤ ਸਿੰਘ, ਪ੍ਰਧਾਨ ਸਤਨਾਮ ਸਿੰਘ ਤੇ ਵਾਈਸ ਪ੍ਰਧਾਨ ਜਤਿੰਦਰ ਸਿੰਘ ਪਾਉਲ, ਜੋ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਨ, ਕੈਸ਼ੀਅਰ ਅਮਨਪ੍ਰੀਤ ਸਿੰਘ, ਸਕੱਤਰ ਗੁਰਪ੍ਰੀਤ ਸਿੰਘ ਗੁਰੂ, ਜਿਨ੍ਹਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕਲੱਬ ਵੱਲੋਂ ਪਿੰਡ ਵਿੱਚ ਅੱਠ ਸੌ ਪੌਦੇ ਲਗਾਏ ਗਏ ਸਨ ਅਤੇ ਤਿੰਨ ਸੌ ਪੌਦੇ ਲੋਕਾਂ ਨੂੰ ਵੰਡੇ ਗਏ ਸਨ। ਸਰਕਾਰੀ ਸਕੂਲਾਂ ਵਿੱਚ ਪੌਦੇ ਲਗਾਏ ਗਏ, ਪਿੰਡ ਦੀ ਫਿਰਨੀ ਤੇ ਸਫਾਈ ਕਰਕੇ ਪੌਦੇ ਲਗਾਏ ਗਏ, ਸਾਂਝੀਆਂ ਥਾਵਾਂ ਤੇ ਪੌਦੇ ਲਗਾਏ ਗਏ ਸਨ। ਸਿਰਫ ਪੌਦੇ ਲਗਾਉਣ ਤੱਕ ਹੀ ਕੰਮ ਸੀਮਤ ਨਹੀਂ ਰਿਹਾ, ਬਲਕਿ ਪੌਦਿਆਂ ਦੀ ਮੁਕੰਮਲ ਸਾਂਭ ਸੰਭਾਲ ਸਾਰੇ ਵਲੰਟੀਅਰਸ ਵੱਲੋਂ ਕੀਤੀ ਗਈ। ਪੌਦਿਆਂ 'ਚ ਪਾਣੀ ਪਾਉਣ ਲਈ ਸੈਣੀ ਸ਼ਟਰਿੰਗ ਸਟੋਰ ਬੇਲਾ ਵਾਲੇ ਭਾਈ ਬਲਜਿੰਦਰ ਸਿੰਘ ਬੱਬੀ ਜੀ ਵੱਲੋਂ ਆਪਣਾ ਟਰੈਕਟਰ ਤੇ ਟੈਂਕਰ ਦੇ ਕੇ ਸੇਵਾ ਕੀਤੀ ਤਾਂ ਜੋ ਪੌਦਿਆਂ ਨੂੰ ਪਾਣੀ ਦਿੱਤਾ ਜਾ ਸਕੇ। ਇਸੇ ਦੌਰਾਨ ਪਰਮਿੰਦਰ ਸਿੰਘ ਡਿਊਟ ਵੱਲੋਂ ਟਰੈਕਟਰ ਤੇ ਟੈਂਕਰ ਨਾਲ ਪਾਣੀ ਪਾਉਣ 'ਚ ਅਹਿਮ ਯੋਗਦਾਨ ਪਾਇਆ ਗਿਆ ਅਤੇ ਇਸ ਕਲੱਬ ਦੇ ਜਿਹੜੇ ਹੋਰ ਮੈਂਬਰ ਸਹਿਬਾਨ ਸਨ, ਜਿਵੇਂ ਰਣਵੀਰ ਸਿੰਘ ਵਿੱਕੀ, ਗੁਰਦੀਪ ਸਿੰਘ ਦੀਪਾ, ਅਰਸ਼ਦੀਪ ਸਿੰਘ ਡਿਊਟ, ਗਗਨਦੀਪ ਸਿੰਘ ਦੁਬਈ, ਗੁਰਪ੍ਰੀਤ ਸਿੰਘ ਕਾਕਾ, ਗੁਰਪ੍ਰੀਤ ਸਿੰਘ ਗੋਪੀ, ਗੁਰਚਰਨ ਸਿੰਘ ਚੰਨਾ, ਰਮਨਪ੍ਰੀਤ ਸਿੰਘ, ਦਵਿੰਦਰ ਸਿੰਘ ਮੋਨੂ, ਅਮਨਦੀਪ ਸਿੰਘ ਅੰਮੂ, ਹਰਜਿੰਦਰ ਸਿੰਘ ਜਿੰਦਰ, ਹਰਪ੍ਰੀਤ ਸਿੰਘ, ਮਨਪ੍ਰੀਤ ਸਿੰਘ, ਹਰੀਪਾਲ, ਸਤਵੀਰ ਸਿੰਘ ਨੋਨੀ, ਹਰਮਨ ਸਿੰਘ, ਨਵਦੀਪ ਸਿੰਘ ਰਵੀ, ਲਾਡੀ, ਪਵਨਦੀਪ ਸਿੰਘ ਲਾਡੀ, ਲਖਵੀਰ ਸਿੰਘ ਬੱਬੀ ਅਤੇ ਹੋਰ ਕਲੱਬ ਮੈਂਬਰ ਸਹਿਬਾਨ। ਸੋ ਦੋਸਤੋ, ਇਹਨਾਂ ਹੋਣਹਾਰ ਨੌਜਵਾਨਾਂ ਨੇ ਜੋ ਇਹ ਸੇਵਾ ਨਿਭਾਈ, ਅੱਜ ਇਹਨਾਂ ਦੀ ਇਹ ਸੇਵਾ ਰੰਗ ਲਿਆਈ। ਤੇ ਆਹ ਦੇਖੋ ਤੁਸੀਂ ਪਿੰਡ ਦੀਆਂ ਫਿਰਨੀਆਂ ਤੇ ਜਿਹੜੇ ਇਹਨਾਂ ਨੇ ਬੂਟੇ ਲਗਾਏ ਗਏ ਅਤੇ ਉਹਨਾਂ ਦੀ ਸਾਂਭ ਸੰਭਾਲ ਕੀਤੀ, ਉਹਨਾਂ ਨੂੰ ਪੌਦਿਆਂ ਤੋਂ ਰੁੱਖ 'ਚ ਤਬਦੀਲ ਕੀਤਾ। ਅੱਜ ਉਹ ਪਿੰਡ ਦੀ ਖੂਬਸੂਰਤੀ ਨੂੰ ਚਾਰ ਚੰਨ ਲਗਾ ਰਹੇ ਹਨ। ਜਿੱਥੇ ਲੋਕ ਅੱਜ ਦੇ ਸਮੇਂ ਦੇ ਵਿੱਚ ਦਰਖਤਾਂ ਨੂੰ ਵੱਢ ਰਹੇ ਸਨ, ਤਾਂ ਸਾਡੇ ਹੋਣਹਾਰ ਨੌਜਵਾਨ ਜਿਨ੍ਹਾਂ ਦੀ ਇਹ ਵਡਮੁੱਲੀ ਸੇਵਾ ਰੰਗ ਲਿਆਈ ਤੇ ਅੱਜ ਸਾਡੇ ਪਿੰਡ ਦੀ ਫਿਰਮੀ, ਸਕੂਲ, ਸਾਂਝੀਆਂ ਥਾਵਾਂ ਇਹਨਾਂ ਪੌਦਿਆਂ ਨਾਲ ਸ਼ਿੰਗਾਰੀਆਂ ਗਈਆਂ ਜਾਪ ਰਹੀਆਂ ਸਨ। ਸੋ ਬਹੁਤ ਖੂਬਸੂਰਤੀ, ਸਾਡੇ ਪਿੰਡ ਦੀ ਖੂਬਸੂਰਤੀ ਨੂੰ ਚਾਰ ਚੰਨ ਲਗਾਉਂਦੇ ਸਨ ਅਤੇ ਸਾਡਾ ਵਾਤਾਵਰਨ ਹਮੇਸ਼ਾ ਗ੍ਰੀਨ, ਹਰਿਆ ਭਰਿਆ ਅਤੇ ਗਰਮੀ ਤੋਂ ਵੀ ਰਾਹਤ ਦਿਵਾਉਂਦੇ ਸਨ। ਨਰੇਗਾ ਵਾਲੀਆਂ ਬੀਬੀਆਂ ਤੇ ਹੋਰ ਰਾਹਗੀਰ ਆਉਂਦੇ ਜਾਂਦੇ ਇਹਨਾਂ ਬੂਟਿਆਂ ਥੱਲੇ ਬਹਿੰਦੇ ਸਨ। ਸੋ ਸਾਡਾ ਤਾਂ ਬਾਈ ਜੀ ਇਹੀ ਕਹਿਣਾ ਕਿ ਸਾਡੇ ਨੌਜਵਾਨਾਂ ਨੂੰ ਇਹਨਾਂ ਹੋਣਹਾਰ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਸੋ ਸਾਰਿਆਂ ਨੂੰ ਐਦਾਂ ਦੇ ਸ਼ਲਾਘਾਯੋਗ ਉੱਦਮ ਕਰਨੇ ਚਾਹੀਦੇ ਆ ਜੀ, ਜਿਹੜੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਸਾਡੇ ਫਿਊਚਰ ਨੂੰ ਖੁਸ਼ਮਈ, ਸ਼ਾਂਤਮਈ ਅਤੇ ਸ਼ੁੱਧ ਵਾਤਾਵਰਨ ਰਹਿਤ ਬਣਾਉਣਗੇ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹਨਾਂ ਹੋਣਹਾਰ ਨੌਜਵਾਨਾਂ ਨੂੰ ਹੌਸਲਾ ਅਫਜ਼ਾਈ ਜ਼ਰੂਰ ਕਰਨਾ, ਕਮੈਂਟਾਂ 'ਚ ਆਪਣੇ ਸੁਝਾਅ ਜ਼ਰੂਰ ਦੇਣਾ। ਤੇ ਬਾਕੀ ਮੇਰਾ ਪਿੰਡ ਬਹੁਤ ਵਿਕਸਤ ਆ, ਬਹੁਤ ਖੂਬਸੂਰਤ ਪਿੰਡ ਹੈ ਜੀ ਮੇਰਾ, ਬੇਲਾ ਪਿੰਡ ਆ, ਜ਼ਿਲ੍ਹਾ ਰੋਪੜ, ਤਹਿਸੀਲ ਸ਼੍ਰੀ ਚਮਕੌਰ ਸਾਹਿਬ, ਸ਼ਹੀਦ ਸਿੰਘਾਂ ਦੀ ਧਰਤੀ ਮੇਰਾ ਪਿੰਡ ਹੈ ਜੀ। ਸੋ ਬਾਬਾ ਹਰਦਿਆਲ ਸਿੰਘ ਜੀ ਦਾ ਵਸਾਇਆ ਹੋਇਆ ਨਗਰ ਹੈ ਜੀ ਬੇਲਾ। ਸੋ ਅਗਲੀ ਵੀਡੀਓ ਪੂਰੀ ਪ੍ਰੋਪਰ ਢੰਗ ਨਾਲ ਮੈਂ ਆਪਣੇ ਪਿੰਡ ਤੇ ਬਣਾਵਾਂਗਾ। ਸੋ ਮੈਨੂੰ ਉਮੀਦ ਹੈ ਕਿ ਸਾਡੇ ਹੋਣਹਾਰ ਨੌਜਵਾਨਾਂ ਦਾ ਇਹ ਉਪਰਾਲਾ ਆਪ ਸਭ ਨੂੰ ਬਹੁਤ ਵਧੀਆ ਲੱਗਿਆ ਹੋਵੇਗਾ ਤੇ ਤੁਸੀਂ ਸ਼ੇਅਰ ਜ਼ਰੂਰ ਕਰੋਗੇ। ਸੋ ਧੰਨਵਾਦ ਜੀ, ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਜਾ, ਆ ਜਾ।